ਬਿਕਰਮ ਮਜੀਠੀਆ ਦੀ ਜ਼ਮਾਨਤ ਤੇ ਖੁਸ਼ੀ ਨਾ ਮਨਾਓ, ਕਿਉਂਕਿ ਸਰਕਾਰ ਕੋਲ ਨੇ ਅਜਿਹੇ ਪੁਖਤਾ ਸਬੂਤ ਜਿਸ ਤੋਂ ਬਾਅਦ ਅਕਾਲੀ ਦਲ ਨੂੰ ਲੱਗ ਸਕਦਾ ਵੱਡਾ ਝਟਕਾ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਗੱਲ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਆਗੂ ਤਲਵੀਰ ਗਿੱਲ, ਜੋ ਕਿ ਹਲਕਾ ਮਜੀਠਾ ਦੇ ਹੁਣ 2027 ਦੇ ਲਈ ਉਮੀਦਵਾਰ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਐਲਾਨ ਦਿੱਤੇ ਗਏ ਨੇ। ਤਾਂ ਕਿਸੇ ਵੇਲੇ ਅਕਾਲੀਆਂ ਦਾ ਸਾਥ ਸੀ, ਅਕਾਲੀਆਂ ਨੂੰ ਸਾਥ ਸੀ, ਪਰ ਹੁਣ ਝਾੜੂ ਫੜ ਲਿਆ ਤੇ ਬਿਕਰਮ ਮਜੀਠੀਆ ਜਿਸ ਅੰਦਾਜ਼ ਦੇ ਵਿੱਚ ਨਾਭਾ ਦੀ ਜੇਲ੍ਹ ਚੋਂ ਬਾਹਰ ਆਏ, ਉਸ ਤੋਂ ਬਾਅਦ ਸਿਆਸਤ ਸਿਖਰਾਂ ਦੇ ਉੱਤੇ ਪਹੁੰਚੀ ਆ। ਤਲਬੀਰ ਗਿੱਲ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਕਿਹਾ ਗਿਆ ਕਿ ਸਰਕਾਰ ਦੇ ਕੋਲ ਪੁਖਤਾ ਸਬੂਤ ਨੇ ਤੇ ਨਾਲ ਹੀ ਕਹਿ ਦਿੱਤਾ ਇਹ ਕੋਈ ਵੱਖਰੀ ਬੇਲ ਨਹੀਂ ਹੋਈ, ਇਹ ਤਾਂ ਇੱਕ ਆਮ ਲੋਕਾਂ ਦੀ ਵੀ ਬੇਲ ਹੁੰਦੀ ਆ, ਇਹ ਕੋਈ ਅਲੱਗ ਬੇਲ ਨਹੀਂ ਹੋਈ। ਜ਼ਮਾਨਤ ਹਰੇਕ ਨੂੰ ਮਿਲ ਜਾਂਦੀ ਹੁੰਦੀ ਆ, ਜ਼ਮਾਨਤ ਲੈਣਾ ਹਰ ਇੱਕ ਹਵਾਲਾਤੀ ਦਾ ਅਧਿਕਾਰ ਹੁੰਦਾ। ਤਾਂ ਬਿਕਰਮ ਮਜੀਠੀਆ ਦੇ ਉੱਤੇ ਤਿੱਖੇ ਤੰਜ ਵੀ ਕਸੇ ਨੇ। ਕਿਹੜੇ ਸਬੂਤਾਂ ਦੀ ਗੱਲ ਕਰ ਰਹੇ ਨੇ, ਤਲਵੀਰ ਗਿੱਲ ਦੀ ਜ਼ੁਬਾਨੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ੍ਹ ਦਾ ਜਿਹੜੀ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਬੇਲ ਹੋਈ ਆ ਔਰ ਕੁਝ ਕੁ ਬੰਦੇ ਜਿਹੜੇ ਚੰਦ ਕੁ ਬੰਦੇ ਨੇ ਬੜੀ ਖੁਸ਼ੀ ਮਨਾ ਰਹੇ ਨੇ। ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਵੀਰੋ, ਬੇਲ ਜਿਹੜੀ ਹੈ ਨਾ, ਉਹ ਹਰ ਇੱਕ ਕੇਸ 'ਚ ਹੋ ਜਾਂਦੀ ਹੈ। ਇਹ ਕੋਈ ਦੁਨੀਆ ਤੇ ਕੋਈ ਵੱਖਰੀ ਜਾਂ ਨਿਵੇਕਲੀ ਬੇਲ ਨਹੀਂ ਹੋਈ ਔਰ ਨਾ ਕੋਈ ਏਡੀ ਵੱਡੀ ਆਪਾਂ ਕੋਈ ਕਾਰਗਿਲ ਦੀ ਜੰਗ ਜਿੱਤੀ ਹੈ ਜਿਹਦੀ ਐਡੀ ਖੁਸ਼ੀ ਮਨਾ ਰਹੇ ਆ, ਕਿਉਂਕਿ ਅਜੇ ਇਹ ਕੇਸ ਚੱਲਣਾ ਔਰ ਮਾਨਯੋਗ ਕੋਰਟ ਅਦਾਲਤ ਜੋ ਫੈਸਲਾ ਕਰੂਗੀ ਉਹਦਾ ਅਜੇ ਰਿਜ਼ਲਟ ਆਉਣਾ ਔਰ ਇਹ ਸਾਰਾ ਪਤਾ ਲੱਗਣਾ ਵਾ ਕਿ ਕਿਹੜੀਆਂ ਕੰਪਨੀਆਂ ਤੋਂ ਕਿੱਥੇ ਪੈਸੇ ਆਏ, ਕਿੱਥੇ ਗਏ, ਇਹਦਾ ਤਾਂ ਫੈਸਲਾ ਹੋਣਾ। ਇਹ ਤਾਂ ਇਕੱਲੀ ਬੇਲ ਹੀ ਹੋਈ ਆ। ਸੋ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਬਹੁਤ ਖੁਸ਼ੀ ਮਨਾ ਰਹੇ ਨੇ ਕਿ ਮੇਰੇ ਵੀਰੋ, ਇਹ ਅਜੇ ਇਕੱਲੀ ਜ਼ਮਾਨਤ ਹੋਈ ਆ, ਅਜੇ ਤਾਂ ਬਹੁਤ ਕੁਝ ਬਾਕੀ ਆ, ਅਜੇ ਤਾਂ ਬਹੁਤ ਕੁਝ ਬਾਕੀ ਪਿਆ। ਔਰ ਜਿਹੜੇ ਦਮਗਜੇ ਬਾਹਰ ਆ ਕੇ ਮਾਰ ਰਹੇ ਨੇ, ਇਹਨਾਂ ਗੱਲਾਂ ਨੇ ਪੰਜਾਬ ਦਾ ਕੁਝ ਸਵਾਰਨਾ ਨਹੀਂ, ਇਹਦਾ ਪੰਜਾਬ ਦਾ ਕੋਈ ਇਹਦਾ ਭਲਾ ਨਹੀਂ, ਇਹ ਪੰਜਾਬ ਦੇ ਨੁਕਸਾਨ ਵਾਲੀਆਂ ਗੱਲਾਂ ਨੇ। ਸੋ ਮੈਂ ਅੱਜ ਦੀ ਤਰੀਕ 'ਚ ਇਹੋ ਦੱਸਣੀ ਚਾਹੁੰਦਾ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਕੋਲ ਵੱਡੇ ਵੱਡੇ ਸਬੂਤ ਪਏ ਨੇ, ਪ੍ਰੂਫ ਪਏ ਨੇ ਔਰ ਉਹ ਕੋਰਟ ਦੇ ਵਿੱਚ ਜਾਣੇ ਨੇ ਔਰ ਫਿਰ ਫੈਸਲਾ ਹੋਣਾ। ਸੋ ਅੱਜ ਕੱਲੀ ਬੇਲ ਦੇ ਨਾਲ ਇੰਨੀ ਖੁਸ਼ੀ ਮਨਾਇਆ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੋਣ ਵਾਲਾ ਮੈਨੂੰ ਲੱਗਦਾ। ਸੋ ਚਲੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕਿਹੋ ਜਿਹਾ ਫੈਸਲਾ ਆਉਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬੇਲ ਕਿੱਦਾਂ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਕੌਣ ਗਿਆ, ਕੌਣ ਕਰਾ ਕੇ ਆਇਆ, ਕਿਹਦੇ ਕਹਿਣ ਤੇ ਹੋਈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀ ਸਮੀਕਰਨ ਸਾਹਮਣੇ ਆਉਂਦੇ ਨੇ, ਕਿਹੜੀ ਪਾਰਟੀ ਵੱਲ ਨੂੰ ਰੁਖ ਕਰਦੇ ਨੇ, ਇਹਦੇ ਬਾਰੇ ਆਪਾਂ ਸਾਰੇ ਜਿਹੜੇ ਆ ਬਾਅਦ ਚ ਚਰਚਾ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ, ਅਕਾਲੀ ਦਲ ਨੂੰ ਵੱਡਾ ਝਟਕਾ ਲੱਗ ਸਕਦਾ ਆ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਸਰਕਾਰ ਦੇ ਕੋਲ ਅਜਿਹੇ ਕਿਹੜੇ ਸਬੂਤ ਆ? ਤਾਂ ਜੇਕਰ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਸਰਕਾਰ ਦੇ ਕੋਲ, ਵਿਜੀਲੈਂਸ ਦੇ ਕੋਲ ਸਬੂਤ ਨੇ, ਤਾਂ ਫਿਰ ਪੇਸ਼ ਕਿਉਂ ਨਹੀਂ ਕੀਤੇ ਗਏ? ਸਵਾਲ ਵੱਡਾ ਇਹ ਜ਼ਰੂਰ ਚੁੱਕਿਆ ਜਾਵੇਗਾ। ਅਕਾਲੀ ਦਲ ਪੱਬਾਂ ਭਾਰ ਹੈ ਕਿਉਂਕਿ 2027 ਦੀਆਂ ਇਲੈਕਸ਼ਨਾਂ ਦੇ ਲਈ ਤਿਆਰੀਆਂ ਦੇ ਵਿੱਚ ਹੈ, ਪਰ ਉਸ ਤੋਂ ਪਹਿਲਾਂ ਬਿਕਰਮ ਮਜੀਠੀਆ ਇੱਕ ਸਿਰ ਕੱਢ ਨੇਤਾ, ਸਿਰ ਕੱਢ ਲੀਡਰ, ਮਾਝੇ ਦਾ ਜਰਨੈਲ ਕਿਹਾ ਜਾਂਦਾ ਬਿਕਰਮ ਮਜੀਠੀਆ। ਹਾਲਾਂਕਿ ਵਿਰੋਧੀ ਤਾਂ ਉਹਨਾਂ ਨੂੰ ਚਿੱਟੇ ਦਾ ਵਪਾਰੀ ਕਹਿੰਦੇ ਨੇ, ਪਰ ਅਕਾਲੀ ਦਲ ਵਾਲੇ ਮਾਝੇ ਦਾ ਜਰਨੈਲ ਕਹਿੰਦੇ ਨੇ। ਤਾਂ ਖੈਰ, ਬਿਕਰਮ ਮਜੀਠੀਆ ਦੀ ਜ਼ਮਾਨਤ ਹੋਣ ਤੋਂ ਬਾਅਦ ਇੱਕ ਹੋਰ ਚਰਚਾ ਕਾਫੀ ਛਿੜੀ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਹੁੰਦੀ ਆ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਦੀ। ਉਸੇ ਦਿਨ ਸ਼ਾਮ ਨੂੰ ਖਬਰ ਆ ਜਾਂਦੀ ਆ ਕਿ ਬਿਕਰਮ ਮਜੀਠੀਆ ਦੀ ਸੁਪਰੀਮ ਕੋਰਟ ਦੇ ਵੱਲੋਂ ਜ਼ਮਾਨਤ ਮਨਜ਼ੂਰ ਕਰ ਦਿੱਤੀ ਗਈ ਆ। ਅਗਲੇ ਦਿਨ ਹੀ ਬਿਕਰਮ ਮਜੀਠੀਆ ਨਾਭਾ ਦੀ ਜੇਲ੍ਹ ਚੋਂ ਬਾਹਰ ਆ ਜਾਂਦੇ ਨੇ। ਆਉਂਦੇ ਹੀ ਜੇਲ੍ਹ ਚੋਂ ਬਾਹਰ ਮੁੱਛਾਂ ਨੂੰ ਵੱਟ ਦਿੰਦੇ ਨੇ, ਤਾ ਦਿੰਦੇ ਨੇ, ਸਿੱਧੀਆਂ ਲਲਕਾਰ ਮਾਰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਮ ਲੈ ਕੇ ਕਹਿੰਦੇ ਨੇ ਕਿ ਉਸ ਨੂੰ ਸੁਨੇਹਾ ਲਾ ਦਿਓ, ਟਾਈਗਰ ਅਭੀ ਜਿੰਦਾ ਹੈ। ਤਾਂ ਅਜਿਹੇ ਅੰਦਾਜ਼ ਦੇ ਵਿੱਚ ਬਿਕਰਮ ਮਜੀਠੀਆ ਜੇਲ੍ਹ ਚੋਂ ਬਾਹਰ ਆਏ। ਇੱਕ ਝਲਕ ਬਿਕਰਮ ਮਜੀਠੀਆ ਦੀ, ਉਹ ਮੁੱਛਾਂ ਨੂੰ ਤਾ ਦੇਣ ਵਾਲੀ, ਹਰ ਕੋਈ ਦੇਖਣਾ ਚਾਹੁੰਦਾ ਸੀ ਉਸ ਦਾ ਸਮਰਥਕ। ਤਾਂ ਸਮਰਥਕਾਂ ਦੀ ਭੀੜ ਸੀ ਕਾਫੀ ਜੇਲ੍ਹ ਦੇ ਬਾਹਰ। ਖੈਰ, ਹੁਣ ਬਿਕਰਮ ਮਜੀਠੀਆ ਜੇਲ੍ਹ ਚੋਂ ਬਾਹਰ ਆ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਦੁਬਾਰਾ ਤੋਂ ਨਾਭਾ ਦੀ ਜੇਲ੍ਹ ਦੇ ਵਿੱਚ ਜਾਣਾ ਪਵੇਗਾ ਜਾਂ ਕਿਸੇ ਹੋਰ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਨੂੰ ਜਾਣਾ ਪਵੇਗਾ, ਜਾਂ ਫਿਰ ਬਿਕਰਮ ਮਜੀਠੀਆ ਹੁਣ ਉਸ ਮਾਮਲੇ ਦੇ ਵਿੱਚ ਬਰੀ ਹੋ ਜਾਣਗੇ, ਦੇਖਣ ਵਾਲੀ ਗੱਲ ਹੈ।